ਭਾਰਤ ਤੇ ਪਾਕਿਸਤਾਨ ਵਿਚਾਲੇ ਜੰਗਬੰਦੀ ਹੋਣ ਦੀ ਖ਼ਬਰ ਤਾਂ ਆਪਾਂ ਸਭ ਨੇ ਸੁਣ ਹੀ ਲਈ ਹੈ। ਖੈਰ, ਸੁੱਖ ਹੈ ਕਿ ਜੰਗਬੰਦੀ ਹੋ ਗਈ, ਪਰ ਕੀ ਸੱਚਮੁੱਚ ਜੰਗ ਛਿੜ ਗਈ ਸੀ? ਚਲੋ, ਇੰਨਾ ਕੁ ਤਾਂ ਮੰਨੀਏ ਕਿ ਦੋਵੇਂ ਦੇਸ਼ ਐਨ ਇੱਕ ਵੱਡੀ ਜੰਗ ਦੇ ਬਿਲਕੁਲ ਮੁਹਾਣੇ ਤੋਂ ਮੁੜੇ ਨੇ ਤੇ ਦੋਵੇਂ ਦੇਸ਼ਾਂ ਨੂੰ ਮੋੜ ਕੇ ਲਿਆਉਣ ਵਾਲਾ ਏ ਅਮਰੀਕਾ। ਅਮਰੀਕਾ, ਜੋ ਪੂਰੀ ਦੁਨੀਆ ਦਾ ਸਰਪੰਚ ਅਖਵਾਉਂਦਾ ਏ। ਪਰ ਇੱਕ ਸਵਾਲ ਜੋ ਇਸ ਜੰਗਬੰਦੀ ਦੀ ਖ਼ਬਰ ਦੇ ਆਉਂਦਿਆਂ ਹੀ ਹਵਾ ਵਿੱਚ ਤਾਰੀਆਂ ਲਾਉਣ ਲੱਗਾ ਕਿ ਕੱਲ੍ਹ ਤੱਕ ਜਿਹੜੇ ਅਮਰੀਕਾ ਦਾ ਇਸ ਭਾਰਤ-ਪਾਕਿਸਤਾਨ ਦੀ ਸੋ ਕਾਲਡ ਜੰਗ ਨਾਲ ਕੋਈ ਲੈਣਾ ਦੇਣਾ ਹੀ ਨਹੀਂ ਸੀ, ਕੋਈ ਵਾਸਤਾ ਹੀ ਨਹੀਂ ਸੀ, ਅਚਾਨਕ ਇਹ ਚਮਤਕਾਰ ਕਿਵੇਂ ਵਾਪਰ ਗਿਆ ਕਿ ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ, ਉਪ ਰਾਸ਼ਟਰਪਤੀ ਤੇ ਹੋਰ ਸਿਰ ਕੱਢ ਲੀਡਰਸ਼ਿਪ ਨੇ ਰਾਤ ਭਰ ਜਾਗ ਕੇ ਭਾਰੀ ਮੁਸ਼ੱਕਤ ਤੇ ਮਿਹਨਤ ਨਾਲ ਇਹ ਜੰਗ ਰੁਕਵਾ ਦਿੱਤੀ। ਸਗੋਂ ਦੁਨੀਆ ਨੂੰ ਇਹ ਖ਼ਬਰ ਦੇਣ ਵਰਗਾ ਐਲਾਨ ਵੀ ਟਰੰਪ ਸਾਹਿਬ ਨੇ ਖੁਦ ਹੀ ਕੀਤਾ। ਖੈਰ, ਆਪਾਂ ਸਾਰੇ, ਖਾਸ ਕਰਕੇ ਦੋਵੇਂ ਪੰਜਾਬਾਂ ਦੇ ਰਹਿਣ ਵਾਲੇ, ਸ਼ੁਕਰ ਮਨਾਈਏ ਕਿ ਕਿਆਸੇ ਜਾ ਰਹੇ ਤਬਾਹੀ ਦੇ ਮੰਜ਼ਰ ਦੇਖਣ ਤੋਂ ਬਚ ਗਏ, ਬਚਾ ਲਏ ਟਰੰਪ ਸਾਹਿਬ ਨੇ। ਨਹੀਂ ਤਾਂ ਦੂਰ ਖੜ੍ਹੇ ਜੰਗ ਜੰਗ ਕੂਕਣ ਵਾਲਿਆਂ ਨੇ ਬਲਦੀ ਉੱਤੇ ਤੇਲ ਪਾਉਣ ਵਿੱਚ ਕੋਈ ਕਸਰ ਬਾਕੀ ਨਹੀਂ ਰਹਿਣ ਦਿੱਤੀ ਸੀ। ਹੁਣ ਦੁਨੀਆ ਅਚਾਨਕ ਵਾਪਰੇ ਇਸ ਘਟਨਾਕ੍ਰਮ ਤੋਂ ਇੱਕ ਤਰ੍ਹਾਂ ਨਾਲ ਭੌਚੱਕੀ ਰਹਿ ਗਈ ਹੈ। ਮੀਡੀਆ ਹਾਊਸਾਂ ਵਿੱਚ ਬਹਿਸਾਂ ਹੋ ਰਹੀਆਂ ਨੇ, ਸੋਸ਼ਲ ਮੀਡੀਆ ਤੇ ਵਿਦਵਾਨ ਮੱਥਾ ਪੱਚੀ ਕਰ ਰਹੇ ਨੇ ਕਿ ਪਰਦੇ ਪਿੱਛੇ ਆਖਰ ਅਜਿਹਾ ਕੀ ਵਾਪਰਿਆ ਕਿ ਮਰਨ ਮਾਰਨ ਤੇ ਉਤਾਰੂ ਦੋ ਦੇਸ਼, ਜਦੋਂ ਬਾਰਡਰ ਦੇ ਦੋਵੇਂ ਪਾਸੇ ਫੌਜਾਂ ਲਾ ਕੇ, ਤੋਪਖਾਨੇ ਬੀੜ ਕੇ ਬੈਠੇ ਸਨ, ਤਾਂ ਅਚਾਨਕ ਵਾਪਸ ਬੈਰਕਾਂ ਵੱਲ ਨੂੰ ਬਿਨਾਂ ਕਿਸੇ ਹੀਲ ਹੁੱਜਤ ਕਿਵੇਂ ਤੁਰ ਪਏ? ਦੁਨੀਆ ਦੇ ਸਿਆਸੀ ਹਾਲਾਤ ਤੇ ਖ਼ਬਰਾਂ ਵਿੱਚ ਦਿਲਚਸਪੀ ਰੱਖਣ ਵਾਲੇ ਲੋਕਾਂ ਨੂੰ ਯਾਦ ਹੋਵੇਗਾ ਕਿ ਸੰਸਾਰ ਦੇ ਮਸ਼ਹੂਰ ਮੀਡੀਆ ਅਦਾਰੇ BBC ਨੇ ਭਾਰਤ-ਪਾਕਿਸਤਾਨ ਦੀ ਮੌਜੂਦਾ ਕਸ਼ਮਕਸ਼ ਦੌਰਾਨ ਦੋਵੇਂ ਦੇਸ਼ਾਂ ਦੇ ਚੁੱਪ ਬੈਠੇ ਗੁਆਂਢੀਆਂ ਵੱਲ ਕੁਝ ਗੁੱਝੇ ਇਸ਼ਾਰੇ ਕੀਤੇ ਸਨ। ਚੀਨ ਦੀ ਇਸ ਸਾਰੇ ਮਾਮਲੇ ਵਿੱਚ ਭੇਦਭਰੀ ਚੁੱਪੀ ਦਾ ਆਖਰ ਰਾਜ਼ ਕੀ ਹੋ ਸਕਦਾ ਏ? ਚੀਨ, ਜੋ ਅਮਰੀਕਾ ਨੂੰ ਪਛਾੜ ਕੇ ਦੁਨੀਆ ਦੀ ਸੁਪਰੀਮ ਪਾਵਰ ਬਣਨ ਦਾ ਸੁਪਨਾ ਪੂਰਾ ਕਰਨ ਵੱਲ ਕਦਮ ਦਰ ਕਦਮ ਅੱਗੇ ਵਧ ਰਿਹਾ ਏ, ਭਲਾ ਆਪਣੇ ਬਿਲਕੁਲ ਗੁਆਂਢ ਵਿੱਚ ਦੋ ਵੱਡੇ ਦੇਸ਼ਾਂ ਦੀ ਹੋਣ ਜਾ ਰਹੀ ਭਿੜੰਤ ਨੂੰ ਮੂਕ ਦਰਸ਼ਕ ਬਣ ਕੇ ਕਿਵੇਂ ਦੇਖਦਾ ਰਹਿ ਸਕਦਾ ਏ? ਚੀਨ ਦਾ ਇਹ ਮੂਵ ਸੱਚਮੁੱਚ ਦੁਨੀਆ ਨੂੰ ਹੈਰਾਨ ਕਰ ਦੇਣ ਵਾਲਾ ਏ। ਉਹ ਵੀ ਉਦੋਂ ਜਦੋਂ ਉਸ ਦਾ ਬਿਲੀਅਨ ਡਾਲਰ ਦਾ ਸਰਮਾਇਆ ਸੀਪੈਕ ਵਰਗੀ ਵੱਡੀ ਯੋਜਨਾ ਰਾਹੀਂ ਪਾਕਿਸਤਾਨ ਵਿੱਚ ਲੱਗਾ ਹੋਇਆ ਹੋਵੇ ਤੇ ਅਮਰੀਕਾ ਦਾ ਹਰ ਹੀਲੇ ਇਸ ਯੋਜਨਾ ਨੂੰ ਖੂਹ ਖਾਤੇ ਪਾ ਕੇ ਚੀਨ ਨੂੰ ਬੈਕਫੁੱਟ ਤੇ ਲਿਜਾਣ ਲਈ ਜ਼ੋਰ ਲੱਗਾ ਹੋਵੇ। ਕਮਾਲ ਦੀ ਗੱਲ ਇਹ ਹੈ ਕਿ ਭਾਰਤ-ਪਾਕਿਸਤਾਨ ਦਰਮਿਆਨ ਜੰਗ ਹੋਣ ਦੀ ਸੂਰਤ ਵਿੱਚ ਸੀਪੈਕ ਰੋਡ ਲਈ ਵੱਡਾ ਖ਼ਤਰਾ ਪੈਦਾ ਹੋ ਸਕਦਾ ਸੀ, ਪਰ ਚੀਨ ਨੇ ਫੇਰ ਵੀ ਕੋਈ ਹਿਲਜੁਲ ਨਾ ਕੀਤੀ। ਉਹ ਦੋਵੇਂ ਦੇਸ਼ਾਂ ਵਿੱਚ ਸਾਲਸੀ ਕਰਕੇ ਘੱਟੋ-ਘੱਟ ਦੱਖਣੀ ਏਸ਼ੀਆ ਦਾ ਸਰਪੰਚ ਬਣਨ ਵੀ ਨਹੀਂ ਆਇਆ। ਇਹਨਾਂ ਤਮਾਮ ਸਵਾਲਾਂ ਤੇ ਤੱਥਾਂ ਕਰਕੇ ਭਾਰਤ ਤੇ ਪਾਕਿਸਤਾਨ ਦੀ ਕਥਿਤ ਸੰਭਾਵੀ ਜੰਗ ਉੱਤੇ ਹੋਏ ਤਬਸਰਿਆਂ ਤੇ ਵਿਸ਼ਲੇਸ਼ਣਾਂ ਦਾ ਕੋਣ ਮੂਲੋਂ ਹੀ ਪੁੱਠਾ ਗੇੜਾ ਖਾ ਗਿਆ ਏ। ਬਦਲ ਗਏ ਕੋਣ ਦੀਆਂ ਸੂਈਆਂ ਵਾਰ-ਵਾਰ ਚੀਨ ਉੱਤੇ ਜਾ ਕੇ ਖੜ੍ਹ ਜਾਂਦੀਆਂ ਨੇ। ਕੀ ਇਹ ਕਥਿਤ ਸੰਭਾਵੀ ਜੰਗ ਦਰਅਸਲ ਰੂਸ ਨੂੰ ਯੂਕਰੇਨ ਵਿੱਚ ਫਸਾ ਕੇ ਫਨਾਹ ਕਰਨ ਵਰਗਾ ਕੂਟਨੀਤਿਕ ਜਾਲ ਹੁਣ ਚੀਨ ਲਈ ਸੁੱਟਿਆ ਗਿਆ ਸੀ? ਨਾ ਰਸਮੀ ਤੌਰ ਤੇ ਯੂਕਰੇਨ ਨਾਟੋ ਵਿੱਚ ਸ਼ਾਮਿਲ ਹੋਇਆ ਤੇ ਨਾ ਨਾਟੋ ਯੂਕਰੇਨ ਨੂੰ ਗੈਰ ਰਸਮੀ ਮਦਦ ਦੇਣ ਤੋਂ ਪਿਛਾਂਹ ਹਟੀ, ਪਰ ਇਸ ਲੜਾਈ ਕਾਰਨ ਅਮਰੀਕਾ ਕਈ ਦਹਾਕਿਆਂ ਤੱਕ ਰੂਸ ਦੀ ਕਿਸੇ ਚੁਣੌਤੀ ਤੋਂ ਵਿਹਲਾ ਹੋ ਗਿਆ। ਆਖਰ ਚੀਨ ਨੇ ਰੂਸ-ਯੂਕਰੇਨ ਜੰਗ ਤੋਂ ਸਬਕ ਤਾਂ ਲਿਆ ਹੀ ਹੋਵੇਗਾ। ਤਾਜ਼ਾ ਹਾਲਾਤ ਵਿੱਚ ਭਾਰਤ ਤੇ ਪਾਕਿਸਤਾਨ ਦੋਵੇਂ ਦੇਸ਼ ਇੱਕ ਹਾਸੋਹੀਣੀ ਜਿਹੀ ਸਥਿਤੀ ਵਿੱਚ ਫਸੇ ਪ੍ਰਤੀਤ ਹੋ ਰਹੇ ਨੇ। ਜੰਗ ਦਾ ਨਾ ਲੱਗਣਾ ਇੱਕ ਸੁਖਦ ਖਬਰ ਹੈ, ਬਹੁਤ ਬਹੁਤ ਚੰਗੀ ਗੱਲ ਹੈ, ਪਰ ਜਿਵੇਂ ਇਹ ਕਥਿਤ ਜੰਗ ਦਾ ਹਊਆ ਖੜ੍ਹਾ ਹੋਇਆ ਤੇ ਜਿਵੇਂ ਅਚਾਨਕ ਹੀ ਪੂਰੀ ਸਿਖਰ ਤੇ ਜਾ ਕੇ ਇੱਕਦਮ ਫੁੱਸ ਹੋਇਆ, ਤਾਂ ਦੋਵੇਂ ਪਾਸੇ ਦੇ ਲੋਕਾਂ ਵਿੱਚ ਕਿਤੇ ਨਾ ਕਿਤੇ ਇਹ ਸਵਾਲ ਉੱਠ ਰਿਹਾ ਏ ਕਿ ਪਰਦੇ ਪਿੱਛੇ ਕੀ ਕੁਝ ਵੱਡਾ ਵਾਪਰਿਆ ਏ। ਸਵਾਲ ਮੁੜ ਪਹਿਲਗਾਮ ਘਟਨਾ ਤੇ ਵੀ ਉੱਠਣ ਲੱਗੇ, ਜੋ ਜੰਗ ਵਰਗੇ ਹਾਲਾਤ ਪੈਦਾ ਹੋਣ ਕਾਰਨ ਠੰਡੇ ਬਸਤੇ ਵਿੱਚ ਜਾ ਪਏ ਸਨ। ਇਹ ਕੋਈ ਫਰੈਂਡਲੀ ਮੈਚ ਤਾਂ ਹੋ ਨਹੀਂ ਸਕਦਾ ਕਿ ਰੇਡਾਂ ਪੈ ਰਹੀਆਂ ਸੀ, ਜੱਫੇ ਲੱਗ ਰਹੇ ਸੀ ਤੇ ਇੱਕ ਇੱਕ ਨੰਬਰ ਲਈ ਦਾਅਵੇ ਕੀਤੇ ਜਾ ਰਹੇ ਸਨ ਕਿ ਅਚਾਨਕ ਰੈਫਰੀ ਸੀਟੀ ਮਾਰ ਦੇਵੇ ਕਿ ਮੈਚ ਕੈਂਸਲ ਹੈ। ਰੈਫਰੀ ਜਿਹੜਾ ਅਚਾਨਕ ਪ੍ਰਗਟ ਹੋ ਜਾਵੇ। ਕੀ ਕੋਈ ਲੋਕਾਂ ਦੀਆਂ ਜ਼ਿੰਦਗੀਆਂ ਦਾਅ ਤੇ ਲਗਾ ਕੇ, ਬੇਕਸੂਰਾਂ ਦਾ ਲਹੂ ਵਹਾ ਕੇ ਕੋਈ ਸਿਆਸੀ ਸੌਦੇਬਾਜ਼ੀਆਂ ਵੀ ਕਰ ਸਕਦਾ ਏ? ਇਸ ਸਵਾਲ ਦਾ ਜਵਾਬ ਲੱਭਣ ਲਈ ਜਿਸ ਬੌਧਿਕ ਪੱਧਰ ਦੀ ਲੋੜ ਹੁੰਦੀ ਹੈ, ਕਹਿੰਦੇ ਨੇ ਉਹ ਸਾਡੇ ਸਮੇਤ ਸਾਡੇ ਆਪਣੇ ਲੋਕਾਂ ਕੋਲ ਹੈ ਹੀ ਨਹੀਂ ਹੈ। ਜੇ ਕਿਸੇ ਨੂੰ ਇਹਨਾਂ ਸਵਾਲਾਂ ਦੇ ਜਵਾਬ ਲੱਭੇ ਤਾਂ ਸਾਨੂੰ ਵੀ ਜ਼ਰੂਰ ਦੱਸਿਓ। ਫਿਲਹਾਲ ਆਪਾਂ ਦੁਨੀਆ ਦੇ ਸਰਪੰਚ ਡੋਨਾਲਡ ਟਰੰਪ ਸਾਹਿਬ ਦੇ ਅਗਲੇ ਕਰਿਸ਼ਮੇ ਕਿ ਉਹ ਹੁਣ ਕਸ਼ਮੀਰ ਸਮੱਸਿਆ ਦਾ ਵੀ ਹੱਲ ਕਰ ਦੇਣਗੇ, ਇਸ ਦੀ ਉਮੀਦ ਵਿੱਚ ਖੁਸ਼ ਹੋ ਸਕਦੇ ਹਾਂ। ਸ਼ਾਇਦ ਕਿਸੇ ਦਿਨ ਸਵੇਰੇ ਸਵੇਰੇ ਉੱਠਦਿਆਂ ਹੀ ਸਾਨੂੰ ਟਰੰਪ ਸਾਹਿਬ ਦਾ ਟਵੀਟ ਮਿਲ ਜਾਵੇ ਕਿ ਰਾਤ ਭਰ ਦੀ ਭਾਰੀ ਮਸ਼ੱਕਤ ਤੋਂ ਬਾਅਦ ਅਸੀਂ ਭਾਰਤ ਤੇ ਪਾਕਿਸਤਾਨ ਵਿਚਾਲੇ ਪੈਦਾ ਹੋਏ ਕਸ਼ਮੀਰ ਮਸਲੇ ਦਾ ਸਦਾ ਸਦਾ ਲਈ ਹੱਲ ਕਰ ਦਿੱਤਾ ਏ। ਚੀਨ ਦੇ ਦਿਲ ਵਿੱਚ ਕੀ ਰਿੱਝ ਰਿਹਾ ਏ? ਚੀਨ ਦੀ ਭੇਦਭਰੀ ਚੁੱਪ ਦਾ ਰਾਜ਼ ਕੀ ਹੈ? ਆਪਾਂ ਫਿਲਹਾਲ ਇਸ ਕੁੰਡੀ ਨੂੰ ਖੋਲ੍ਹਣ ਲਈ ਦਿਮਾਗੀ ਕਸਰਤਾਂ ਕਰਦੇ ਹਾਂ। ਜਦੋਂ ਹੀ ਇਸ ਰਾਜ਼ ਦਾ ਪਤਾ ਚੱਲਿਆ, ਤੁਹਾਨੂੰ ਜ਼ਰੂਰ ਦੱਸਾਂਗੇ। ਧੰਨਵਾਦ। ਜੇ ਪ੍ਰੋਗਰਾਮ ਚੰਗਾ ਲੱਗਿਆ ਤਾਂ ਲਾਈਕ ਤੇ ਕਮੈਂਟ ਜ਼ਰੂਰ ਕਰਿਓ। Raabta News ਨਾਲ ਜੁੜੇ ਰਹਿਣ ਲਈ ਸਾਡੇ ਫੇਸਬੁੱਕ ਪੇਜ ਤੇ ਯੂਟਿਊਬ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਵੀ ਜ਼ਰੂਰ ਕਰਿਓ।